ਤਰਨ ਤਾਰਨ ਪੁਲਿਸ ਨੇ ਵਿਦੇਸ਼ੀ ਗੈਂਗਸਟਰ ਪ੍ਰਭ ਦਾਸੂਵਾਲ ਗਰੁੱਪ ਦੇ ਫਿਰੌਤੀਆਂ ਮੰਗਣ ਵਾਲੇ ਤਿੰਨ ਸਾਥੀਆਂ ਨੂੰ ਪੁਲਿਸ ਮੁਕਾਬਲੇ ਦੌਰਾਨ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਗ੍ਰਿਫਤਾਰ ਦੋਸ਼ੀਆਂ ਪਾਸੋਂ ਇੱਕ ਪਿਸਤੌਲ 32 ਬੋਰ ਦੇਸੀ, ਮੈਗਜ਼ੀਨ, ਚਾਰ ਰੌਂਦ ਜ਼ਿੰਦਾ, ਦੋ ਖਾਲੀ ਖੋਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਮੌਕੇ ਤੇ ਪਹੁੰਚੇ ਡੀਐਸਪੀ ਰਜਿੰਦਰ ਸਿੰਘ ਮਨਹਾਸ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਜਾਣਕਾਰੀ ਦਿੱਤੀ ਗਈ।
ਇੰਸਪੈਕਟਰ ਗੁਰਚਰਨ ਸਿੰਘ, SHO ਸਦਰ ਪੱਟੀ, ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਭੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ। ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਹੈ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗੋਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ ਪੁਲਿਸ ਪਾਰਟੀ ਨੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾ 'ਚ ਹੋਇਆ ਫਾਇਰ। ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਵਲਟੋਹੇ ਦਾ ਹੈ, ਉਹਦੇ ਲੱਤ ਤੇ ਗੋਲੀ ਲੱਗੀ ਹੈ ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਹਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਟਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਹਾਂ ਅਸੀਂ।
ਫੜੇ ਜੀ?
ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਠੱਠੇ ਪਿੰਡ ਦਾ ਸੀ।
ਸਰ, ਬਰਾਮਦਗੀ ਕੀ ਹੋਈ ਜੀ?
ਬਰਾਮਦਗੀ ਇੱਕ ਇਹਨਾਂ ਕੋਲ ਰਿਵਾਲਵਰ ਹੈ 32 ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ ਬਰਾਮਦ ਹੋਏ।
ਸ਼੍ਰੀ